ਖਰਾਬ ਹੋਈ ਗੱਡੀ, ਤਾਂ ਟੀਮਾਂ ਥੋੜੀਆਂ ਲੇਟ ਹੋਈਆਂ। ਇਹਨਾਂ ਬੱਚਿਆਂ ਲਈ ਵੀ ਤਾੜੀ ਮਾਰ ਦਈਏ। ਬਾਈ ਜੀ, ਪਿੱਛੇ ਚਲੇ ਜਾਓ, ਤਾੜੀ ਮਾਰ ਦਿਓ। ਲਓ ਕਹਿੰਦੇ ਫਿੱਡੂ ਦੀ ਕਬੱਡੀ ਪੈ ਗਈ ਮੇਰੇ ਮਿੱਤਰੋ, ਫਿੱਡੂ ਦੀ ਰੇਡ ਪਹਿਲੀ ਕਬੱਡੀ ਤੇ ਕਹਿੰਦੇ ਟੱਕਰ। ਖੜ ਜਾਓ ਪਾਸੇ, ਬੱਲੇ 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 ਬੱਲੇ, ਏ ਏ, ਆ ਆ ਆ ਆ, ਨਹੀਂ ਰੀਸਾਂ ਮੁੰਡਿਆ, ਨਹੀਂ ਰੀਸਾਂ। ਚਪੈਂਜੀ ਦੀ ਰੇਡ ਤੇ ਮਨਦੀਪ।
ਲਓ ਬੂਟਿਆ, ਇਹ ਆ ਕਹਿੰਦੇ ਚਪੈਂਜੀ। ਵਾਹ ਨੌਜਵਾਨਾ, ਜਿਉਂਦਾ ਰਹੇ। ਪੁੱਤਰ ਦਾਨੀ ਬੀੜ ਬਾਬਾ ਬੁੱਢਾ ਸਾਹਿਬ ਦਾ ਪੁੱਤਰ ਦਾ ਅੱਜ ਜਨਮ ਦਿਨ ਆ ਤੇ ਬੁਲਾਰੇ ਲਈ ਵੱਡੇ ਆਸ਼ੀਰਵਾਦ ਮੇਰਾ ਭਰਾ ਪੁੱਜਦੇ ਕਰ ਗਿਆ। ਲਓ ਚਪੰਜੀ, ਮਾਰ ਟੱਪ ਪੁੱਠਾ ਜਿਹਾ ਮਾਰ, ਬੱਲੇ ਏ ਸਵਾਦ।
ਆਓ ਸਵਾਦ। ਅਗਲੀ ਰੇਡ ਕਹਿੰਦੇ ਜ਼ਹਿਰ ਦੀ ਮੇਰੇ ਮਿੱਤਰੋ, ਜ਼ਹਿਰ ਦੀ ਪਾਈ ਹੋਈ ਕਬੱਡੀ। ਚਾਰੇ ਦੇ ਚਾਰੇ ਤਿਆਰ ਨੇ, ਰਾਏਪੁਰ ਚੜਿਆਣਾ ਤੇ ਜੀਬੀ ਕਬੱਡੀ ਕਲੱਬ ਕੈਨੇਡਾ। ਇਹ ਟੀਮਾਂ ਖੇਡ ਰਹੀਆਂ ਖੇਡ ਮੈਦਾਨ ਦੇ ਵਿੱਚ। ਹਰਦਿਆਲ ਵੇਖ, ਭਾਨੀ ਮਾਰ ਤੇ ਜ਼ਹਿਰ, ਭਾਨੀ ਮਾਰ ਤੇ ਜ਼ਹਿਰ। ਏ ਆ ਆ ਆ ਆ ਬੱਲੇ ਮੁੰਡਿਆ, ਆ ਵੇਖ ਵੱਜਦੀ ਪੱਟਾਂ ਤੇ ਥਾਪੀ, ਸਵਾਦ ਬੱਝਾ ਹੋਇਆ ਮੇਰੇ ਮਿੱਤਰੋ। ਇਧਰਲੇ ਬੰਨੇ ਪੀਕੇ, ਇਹਦਾ ਗੁਰਦਿਆਲ ਸਿੰਘ ਪੀਕੇ ਨਾਮ ਹੈ, ਇਹਦਾ ਪੀਕੇ ਨਾਮ ਹੈ। ਹਲਕਾ ਜਿਹਾ ਟੱਚ। ਅਗਲੀ ਰੇਡ ਕਾਟੋ, ਕਾਟੋ ਆ ਗਈ ਮਾਝੇ ਵਾਲਿਓ, ਕਾਟੋ ਆ ਗਈ। ਤੇ ਕਰ ਵੀ ਮਨਦੀਪ ਗੱਲ।
ਲਓ ਕਾਟੋ ਆ ਗਈ। ਸਿੰਘ ਜੀ ਕਿੰਗ ਗੁਰੂ ਦਾ ਖਾਲਸਾ ਬਾਬਾ ਬੁੱਢਾ ਸਾਹਿਬ ਦੀ ਕਬੱਡੀ ਪਾ ਰਿਹਾ। ਕੱਲਾ ਨਾ ਜਾਈਂ ਖੇਤ ਨੂੰ, ਕਿੱਕਰ ਤੇ ਕਾਟੋ ਰਹਿੰਦੀ ਆ। ਕੱਲਾ ਨਾ ਜਾਈਂ ਖੇਤ ਨੂੰ। ਲੈ ਵੀ ਬੂਟਿਆ, ਆ ਕਿਹੜਾ, ਆ ਕਿਹੜਾ?
ਇਹਨੂੰ ਗੰਡਾਸਾ, ਗੰਡਾਸਾ ਕਹਿੰਦੇ ਇਹਨੂੰ, ਗੰਡਾਸਾ ਕਹਿੰਦੇ। ਐ ਐ, ਹਾਏ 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 ਹਾਏ। ਇਹਨੇ ਸਿਆਲ ਦੇ ਵਿਆਹ ਖਾਧੇ ਵੀ ਹੋਣਗੇ, ਵਿਆਹ ਵੇਖੇ ਵੀ ਹੋਣਗੇ। ਆਹ ਜਿਹੜੇ ਐਕਸ਼ਨ ਹੈ ਮੁੰਡੇ ਦੇ। ਉਧਰਲੇ ਬੰਨੇ ਜੁਗਨੂ ਦੀ ਪਾਈ ਹੋਈ ਰੇਡ ਹੈ ਮੇਰੇ ਮਿੱਤਰੋ। ਇਹ ਆ ਜੁਗਨੂ। ਇੱਕ ਬੰਨੇ ਕਹਿੰਦੇ ਕਾਲਾ ਨਾਗ ਕੌਡੀਆਂ ਵਾਲਾ, ਨਾਲ ਕਰੇਲਾ ਹੈ ਮੇਰੇ ਮਿੱਤਰੋ। ਚਾਰੇ ਦੇ ਚਾਰੇ ਤਿਆਰ। ਇਧਰਲੇ ਬੰਨੇ ਕਾਲਾ ਨਾਗ ਕੌਡੀਆਂ ਵਾਲਾ ਕਹਿੰਦੇ ਤੇਰੇ ਯਾਰ ਪਤੰਦਰ ਨੂੰ। ਫਿੱਡੂ ਤੁਰ ਪਿਆ ਢੇਰੀਆਂ ਤੋਂ, ਮਨਦੀਪ ਕਰ ਗੱਲ।
ਲਓ ਫਿੱਡੂ ਤੁਰ ਪਿਆ ਢੇਰੀਆਂ ਤੋਂ, ਫਿੱਡੂ ਦੀ ਕਬੱਡੀ। ਚਾਰ ਨੇ, ਲੈ ਵੀ ਫਿੱਡੂ ਨਾਲ ਕਿਹਨੇ ਪੈਣਾ? ਲੈ ਵੀ ਫੜ ਲਾ ਤਿਆਰੀ ਗਿਆਨੀ, ਮਾਰ ਮੋਢਾ ਹੁਣ ਇਹਨੂੰ। ਵੇਹਣਾ ਕੀ ਏ, ਪੈ ਜਾ, ਪੈ ਜਾ, ਪੈ ਜਾ ਬੂਟਾ, ਪੁੱਛੀਂ ਕੇਰਾਂ ਜੇ ਨੂੰ। ਆ ਕਿਹੜਾ ਛੱਡਦਾ, ਆ ਕਿਹੜਾ, ਖਿੱਚ, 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 ਏ ਖਿੱਚ ਮੁੰਡਿਆ।
ਏ ਹਾਏ ਓ ਮੇਰਿਆ ਰੱਬਾ, ਥਾਪੀਆਂ ਕਾਹਦੀਆਂ, ਥਾਪੇ ਵੱਜੀ ਜਾਂਦੇ ਐ, ਥਾਪੀਆਂ ਕਾਹਦੀਆਂ, ਥਾਪੇ ਵੱਜੀ ਜਾਂਦੇ ਐ। ਇਹ ਫਿੱਡੂ ਕਹਿੰਦੇ ਚ ਬੁਗਲਾ ਆ ਜਾਂਦਾ ਕਿਤੇ ਕਿਤੇ। ਆਓ ਪੈਂਦੀ ਹੋਈ ਚਪੈਂਜੀ ਦੀ ਰੇਡ ਮੇਰੇ ਮਿੱਤਰੋ। ਸਾਰੇ ਖੇਡ ਬੁਲਾਰਿਆਂ ਦਾ ਧੰਨਵਾਦ ਹੈ। ਮਨਦੀਪ ਸਲਿਆਣੀ ਭਰਾ ਹਰਦਿਆਲ ਸੁੱਗਾ। ਆਓ ਇਧਰਲੇ ਬੰਨੇ ਪਟਾਕੇ, ਕਰਿਛ, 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 ਹਾਏ, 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 ਓ ਬੱਲੇ, ਬੱਲੇ, ਬੱਲੇ ਹੋ ਗਈ ਮਿੱਤਰੋ। ਬਾਈ ਜਿਹਨੂੰ ਜਿਹਨੂੰ ਸਵਾਦ ਆਉਂਦਾ, ਇੱਕ ਵਾਰੀ ਤਾੜੀ ਠੋਕ ਦਿਓ ਬੱਚਿਆਂ ਲਈ। ਹਰਮਨਦੀਪ ਕਰ ਗੱਲ, ਜ਼ਹਿਰ ਆ ਗਈ।
ਲਓ ਜ਼ਹਿਰ ਆ ਗਈ ਆ। ਹੁਣ ਕਿਹੜਾ ਕੱਢੂ? ਓਏ 4 ਨੰਬਰ ਆ, ਤੂੰ ਕੱਢ ਦੇ ਜੇ ਲੋਟ ਆਉਂਦਾ ਕੰਮ ਤਾਂ। ਉਹ ਤੂੰ ਹੀ ਕੱਢ ਦੇ, ਉਹੀ ਪੈ ਗਿਆ, ਪੈ ਗਿਆ ਉਹੀ।
ਭਾਨੀ ਮਾਰ, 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 ਭਾਨੀ ਮਾਰ। ਬੰਦਾ ਬਾਹਲਾ ਮਾੜਾ ਹੁੰਦਾ ਹੈ, ਬਾਹਲਾ ਮਾੜਾ ਹੁੰਦਾ ਹੈ। ਮੈਂ ਵੀ ਕਿਹਾ ਇਹਨੇ ਗੁੱਤ ਜਿਹੀ ਕਾਹਤੋਂ ਰੱਖੀ ਐ, ਮੈਨੂੰ ਲੱਗਦਾ ਇਹਨੇ ਇਸੇ ਕੰਮ ਨੂੰ ਰੱਖੀ ਐ, ਇਹਨੇ ਇਸੇ ਕੰਮ ਨੂੰ ਰੱਖੀ ਐ। ਪੀ ਕੇ ਕਬੱਡੀ ਪਾ ਰਿਹਾ ਹੈ ਕਰੇਲਿਆ, ਹੈ ਇਰਾਦਾ ਮੁੰਡੇ ਨੂੰ ਫੜਨ ਦਾ ਕਿ ਨਹੀਂ? ਇਹ ਕਾਲਾ ਨਾਗ ਤੇ ਕਰੇਲਾ ਦੋਹੇ ਪੈ ਗਏ ਐ। ਆ ਕਾਟੋ ਆ ਗਈ, ਡਿਸਕੋ ਡਾਂਸ ਬਹੁਤ ਕਰਦਾ ਮੁੰਡਾ ਬਠਿੰਡੇ ਦਾ ਬਠਿੰਡਵੀ, ਤੇ ਮੈਨੂੰ ਕਹਿੰਦਾ ਹਾਏ ਡਿਸਕੋ। ਮੁੰਡਾ ਬਠਿੰਡੇ ਦਾ ਬਠਿੰਡਵੀ ਤੇ ਮੈਨੂੰ ਕਹਿੰਦਾ ਹਾਏ ਡਿਸਕੋ।
ਹੁਣ ਕਿਹੜਾ ਕਾਟੋ ਦੇ ਸਿਰ ਵਿੱਚੋਂ ਜਵਾਨੀ ਕੱਢੂਗਾ? ਕਿਹੜਾ ਕੱਢੂ ਜਵਾਨੀ? ਉਹ ਨਿੱਕੇ ਹੁੰਦੇ ਜਿਵੇਂ ਕੱਢਦੇ ਸੀ।
ਕਾਟੋ, ਕਾਟੋ ਤੇ ਗੰਡਾਸਾ, ਗੰਡਾਸਾ ਤੇ ਕਾਟੋ। ਪਾਣੀ ਡੋਲ੍ਹ ਗਈ ਝਾਂਜਰਾਂ ਵਾਲੀ ਤੇ ਕੈਂਠੇ ਵਾਲਾ। ਹਾਏ, ਹਾਏ।
ਹਾਏ ਓ ਮੇਰੇ ਰੱਬਾ।
ਅਜੇ, ਅਜੇ ਜਾਂ ਤਾਂ ਇਹਦੇ ਵਿਆਹ ਬੰਦ ਕਰ ਦੇ ਜਾਂ ਇਹਦਾ ਆਸ ਐਕਸ਼ਨ ਬੰਦ ਕਰ ਦੇ। ਜੁਗਨੂ ਦੀ ਪਾਈ ਹੋਈ ਰੇਡ ਹੈ। ਉਧਰਲੇ ਬੰਨੇ ਭਰਾ ਕਹਿੰਦੇ ਵੀ ਫਿੱਡੂ ਇੱਕ ਜਾਫੀ ਨੂੰ ਚੱਕ ਲਿਆਵੇ। ਕਾਲਾ ਨਾਗ ਕੌਡੀਆਂ ਵਾਲਾ ਕਹਿੰਦੇ ਤੇਰੇ ਯਾਰ ਪਤੰਦਰ ਨੂੰ। ਚੱਕ ਕਾਲਾ ਨਾਗ, ਚੱਕ, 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 ਬੱਲੇ, ਬੱਲੇ, ਬੱਲੇ। ਜੁਗਨੂ, ਜਗਨੋਂ ਹਟਾਤਾ ਨਾਗ ਨੇ। ਆਹ ਜੁਗਨੂ ਜਗਨੋਂ ਹਟਾਤਾ ਨਾਗ ਨੇ। ਭੱਜ ਜੁਗਨੂ, ਭੱਜ ਜੁਗਨੂ, ਭੱਜ ਜੁਗਨੂ। ਇਹ ਇੱਥੇ ਰੱਖ। ਨਹੀਂ ਰੀਸਾਂ। ਆਹ ਫਿੱਡੂ ਆ ਗਿਆ ਮੇਰੇ ਮਿੱਤਰੋ, ਇਹਦੀ ਇੱਕ ਦੇ ਬੈਂਡ ਵਰਗੀ ਧੁੰਨੀ ਐ। ਆਹ ਫਿੱਡੂ ਦੀ ਪਾਈ ਰੇਡ ਤੇ ਮਨਦੀਪ ਕਰ ਗੱਲ।
ਲਓ ਫਿੱਡੂ ਆ ਗਿਆ, ਹੁਣ ਕਿਹੜਾ, ਕਿਹੜਾ, ਕਿਹੜਾ ਲੱਗੂ ਲੱਤੀ? ਫਿੱਡੂ, ਫਿੱਡੂ ਗਿਆ, ਇਹ ਅੱਜ ਨਹੀਂ ਲੋਟ ਆਉਂਦਾ।
ਇਹ ਆ ਜਿੰਨਾ ਫਿੱਡੂ ਥੱਲੋਂ ਹਿਲਦਾ, ਓਨਾ ਫਿੱਡੂ ਦਾ ਢਿੱਡ ਵੀ ਹਿਲਦਾ ਹੈ। ਔਰ ਬਾਬਾ ਜੀ ਕਹਿੰਦੇ 200 ਦੇ ਦਿਆਂਗੇ ਜੇ ਫਿੱਡੂ ਨੂੰ ਕੋਈ ਜੱਫਾ ਲਾਵੇ। ਮਾਝੇ ਵਾਲਿਓ, ਉਹ ਬੱਚਿਆਂ ਦਾ ਮੈਚ ਕਿੱਦਾਂ ਲੱਗਾ? ਤਾੜੀ ਮਾਰ ਕੇ ਦੱਸੋ। ਸਵਾਦ। ਇਹ ਕਰੇਲਾ, ਇਹਨੂੰ ਕਰੇਲਾ ਕਹਿੰਦੇ ਆ। ਮੈਨੂੰ ਲੱਗਦਾ ਚੜ੍ਹ ਗਿਆ ਨਿੰਮ ਤੇ, ਮੈਨੂੰ ਲੱਗਦਾ ਚੜ੍ਹ ਗਿਆ ਨਿੰਮ ਤੇ, ਚੜ੍ਹ ਗਿਆ ਨਿੰਮ ਤੇ। ਕਰੇਲਾ, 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 ਕਰੇਲਾ। ਨਿੰਮ ਵੀ ਕੌੜੀ ਤੇ ਕਰੇਲਾ ਵੀ ਕੌੜਾ।